ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ।
I card ਵੀ ਹੈ, ਮੈਂ I card we ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਦੇਖੋ, ਇਹਨਾਂ ਲਵੇ ਆਈਡੀ card ਆ, ਦੇਖੋ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ ਵਿਦਿਆਰਥੀ ਨਾਲ ਕਿੰਨਾ ਧੱਕਾ ਹੋ ਰਿਹਾ।
ਸੋ ਇਸ ਸਮੇਂ
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ।
ਹੂੰ ਹੂੰ
ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ?
ਹੂੰ
ਸੜਕਾਂ ਪਰ ਰੁਲੀਏ?
ਹੂੰ
ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਘਰ ਤੋਂ ਆਈ ਹਾਂ ਮੈਂ, ਅਨੰਦਪੁਰ ਸਾਹਿਬ ਦੀ ਹਾਂ।
ਕਿੱਥੋਂ, ਕਿਹੜੇ ਇਲਾਕੇ 'ਚ ਰਹਿਣ ਵਾਲਾ? ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ, ਉਰੇ ਆ ਕੇ ਫਿਰ ਤੁਹਾਨੂੰ।
ਹਾਂਜੀ, ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ।
ਸੋ ਇਸ ਸਮੇਂ ਜਿਹੜੀ ਦੇਖੋ ਬੱਸਾਂ ਰੋਕੀਆਂ ਗਈਆਂ ਨੇ
ਤਾਂ ਸਰ, ਹੁਣ
ਸਰ, ਤੁਸੀਂ
ਮੇਨ ਗੇਟ ਤੇ।
ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਹੈ, ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਕੀ ਉਹਨਾਂ ਦੇ ਉੱਪਰ ਵੀ ਪਾਬੰਦੀ ਆ।
ਸਟੂਡੈਂਟਸ ਨੂੰ ਵੀ ਨਹੀਂ ਲਗਾਓਗੇ? ਇਹ ਕੁੜੀ ਕਹਿ ਰਹੀ ਹੈ ਮੈਂ ਅਨੰਦਪੁਰ ਸਾਹਿਬ ਤੋਂ ਆਈ ਆ, 5 ਵਜੇ ਦੀ ਚੱਲੀ ਹੋਈ ਆ, ਅੰਦਰ ਉਹਦਾ
ਆਈਡੀ ਕਾਰਡ ਦਿਖਾਓ, ਮੈਂ ਆਈਡੀ ਕਾਰਡ ਦੇਖੋ, ਆਹ ਆਈਡੀ ਕਾਰਡ ਆ, ਦੇਖੋ।
I
hostel, ਉਹਨੇ ਹੋਸਟਲ ਜਾਣਾ ਹੈ।
ਨਹੀਂ ਨਹੀਂ, ਕੋਈ ਨਹੀਂ, ਸਾਰਾ ਕਾਰਡ
card ਵੀ ਹੈ।
ਕਾਰਡ ਹੈ ਸਾਰਾ।
ਦੇਖ ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ, ਸਾਰਾ ਕਾਰਡ ਦੇਖ ਲਓ ਨਾ, ਇਹਨਾਂ ਦਾ ਪਿਆ ਇਹਨਾਂ ਕੋਲ।
मैं इनसे बात मैं करूं?
ਕਰੋ ਕਰੋ, ਨਹੀਂ ਨਾ ਕਾਰਡ ਮੈਂ ਕਿਉਂ?
ਗੱਲ ਹੋ ਰਹੀ ਹੈ, ਉਹ ਵੀ ਸਾਡੇ ਨਾਲ ਹੀ ਹੈ। We will take decision ਜੀ, ਲੈ ਲੈਂਗੇ ਡਿਸੀਜਨ, ਲੈ ਲੈਂਗੇ।
ਹਾਂ,
ਕਿੰਨੇ ਟਾਈਮ ਚ ਸਰ? ਬੱਚੀ ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
ਨਹੀਂ, ਕਿੰਨਾ ਕਿੰਨਾ ਦੋ ਉਹਨੂੰ ਡੇਢ ਦੋ ਘੰਟੇ ਹੋ ਗਏ ਉਹਨੂੰ ਇੱਥੇ ਜੱਦੋ ਜਹਿਦ ਕਰਦੇ ਨੂੰ।
ਹਾਂ ਸਰ, ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਨਹੀਂ, ਤੁਹਾਡੇ ਲਵੇ ਹਦਾਇਤ ਹੈ?
ਅਸੀਂ ਕਿਉਂ ਹਟਾਂਗੇ ਸਰ?
ਤੁਹਾਡੇ ਲਵੇ ਹਦਾਇਤ ਹੈਗੀ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ? ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ? ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज।